ਬਹੁਤ ਸਾਰੇ ਲੋਕ, ਵਕੀਲ ਸਾਹਿਬ, ਇਹ ਵੀ ਕਹਿ ਦਿੰਦੇ ਆ, ਕਹਿੰਦੇ ਵੀ ਲੀਡਰਾਂ ਦੇ ਖਰਚੇ ਘਟਾਉਣੇ ਚਾਹੀਦੇ, ਇਹ ਤਨਖਾਹਾਂ ਘਟਾਉਣੀਆਂ ਚਾਹੀਦੀਆਂ, ਲੀਡਰਾਂ ਦਾ ਖਰਚਾ ਬਹੁਤ ਹੈ।
ਨਹੀਂ, ਲੀਡਰ ਦੀ ਤਾਂ ਤਨਖਾਹ ਹੀ ਨਹੀਂ ਹੈਗੀ। ਤੁਸੀਂ ਕੀ ਸਮਝਦੇ ਹੋਗੇ, ਕਿੰਨੀ ਤਨਖਾਹ ਹੈਗੀ ਇੱਕ ਐਮਐਲਏ ਦੀ? 25,000 ਰੁਪਏ ਤਨਖਾਹ ਹੈਗੀ ਇੱਕ ਐਮਐਲਏ ਦੀ।
ਭੱਤੇ ਭੁੱਤੇ ਪਾ ਕੇ ਕਿੰਨੀ ਬਣ ਜਾਂਦੀ?
ਤੇ ਮੈਕਸਿਮਮ ਬਿਲੋ ਦੀ 1 ਲੱਖ, 1 ਲੱਖ ਤੋਂ ਥੱਲੇ ਰਹਿ ਜਾਂਦੀ ਆ ਸਾਰੇ। ਉਹ ਤਾਂ ਉਹਦੇ ਖਰਚੇ ਨੇਗੇ, ਜਿਹੜੇ ਖਰਚਿਆਂ ਦੀ ਗੱਲ ਕਰਦੇ ਆਂਗੇ। 25,000 ਤਨਖਾਹ ਹੈਗੀ, ਇੱਕ ਮਿਨਿਸਟਰ ਦੀ ਕਿੰਨੀ ਆ? 50,000 ਆ। ਇੱਕ ਮੈਂਬਰ ਪਾਰਲੀਮੈਂਟ ਦੀ ਕਿੰਨੀ ਆ? 50,000 ਹੈਗੀ। ਇਹ ਇਕੱਲੇ ਪੰਜਾਬ ਦੀ, ਮੈਂ ਜੇ ਤੁਸੀਂ ਹਿਮਾਚਲ ਦੀ ਗੱਲ ਕਰੋਗੇ, ਐਜ਼ ਕੰਪੇਅਰਡ ਪੰਜਾਬ, ਹਿਮਾਚਲ ਤਾਂ ਬਹੁਤ ਜ਼ਿਆਦਾ ਤਨਖਾਹਾਂ ਨੇਗੀਆਂ, ਤੇਲੰਗਾਨਾ 'ਚ ਬਹੁਤ ਜ਼ਿਆਦਾ ਨੇਗੀਆਂ, ਬਹੁਤ ਸਾਰੇ ਸਟੇਟਾਂ 'ਚ ਪੰਜਾਬ ਨਾਲੋਂ ਕਿਤੇ ਜ਼ਿਆਦਾ ਤਨਖਾਹਾਂ ਨੇਗੀਆਂ ਜਿਹੜੇ ਪੋਲੀਟੀਸ਼ੀਅਨ ਨੇਗੇ, ਪਰ ਪੰਜਾਬ 'ਚ ਬਹੁਤ ਘੱਟ ਹੈਗੀ। ਸੋ ਮੈਂ ਇਹਦੇ ਨਾਲ ਕੋਈ ਉਹ ਨਹੀਂ ਕਰਨਾ ਚਾਹੁੰਦਾ ਕਿ ਘੱਟ ਕਿਉਂ ਆ ਜਾਂ ਵੱਧ ਕਿਉਂ ਆ, ਤੇ ਕੰਟਰੋਵਰਸੀ ਨਹੀਂ ਕਰਨੀ ਚਾਹੁੰਦਾ। ਬਟ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਨੌਜਵਾਨਾਂ ਦੇ ਅੰਦਰ ਕਨਫੀਡੈਂਸ ਪੈਦਾ ਕੀਤਾ ਗਾ, ਇੱਕ ਵਿਸ਼ਵਾਸ ਦੀ ਭਾਵਨਾ ਪੈਦਾ ਕੀਤੀ ਆ। ਇਹ ਬੜਾ ਇੱਕ ਉਹ ਸੱਚ ਆ ਜਿਹੜਾ ਕਿਤੇ ਨਾ ਕਿਤੇ ਲੁਕਿਆ ਲੱਗਦਾ ਗਾ ਕਿ ਅੱਜ 55, 56,000 ਨੌਕਰੀਆਂ ਦੇ ਕੇ ਪੰਜਾਬ ਦਾ ਮੁੱਖ ਮੰਤਰੀ ਲੋਕਾਂ ਦੇ ਸਾਹਮਣੇ ਖੜਾ ਗਾ। ਆਮ ਆਦਮੀ ਪਾਰਟੀ ਜਿਹੜੀ ਆ ਲੋਕਾਂ ਦੇ ਸਾਹਮਣੇ ਖੜੀ ਆ, ਕਿਉਂਕਿ ਨਹੀਂ ਤਾਂ ਵਿਸ਼ਵਾਸ ਟੁੱਟ ਗਿਆ ਸੀਗਾ ਕਿ ਖਜ਼ਾਨਾ ਖਾਲੀ ਆ ਜੀ, ਨੌਕਰੀਆਂ ਹੈ ਨਹੀਂ। ਪੰਜਾਬ ਦਾ ਨੌਜਵਾਨ ਕੀ ਕਰਦਾ ਸੀ? ਚਲੋ ਜੀ, ਕੋਈ ਨਾ ਕੋਈ ਤਰੀਕਾ ਅਪਣਾਓ, ਬਾਹਰ ਨੂੰ ਚੱਲਦੇ ਆਂਗੇ, ਬਾਹਰ ਨੂੰ ਚੱਲਦੇ ਆਂ। ਤੁਸੀਂ ਦੇਖੋ, ਕਾਲਜਾਂ ਦੇ ਕਾਲਜ ਖਾਲੀ ਹੋ ਗਏ ਸੀਗੇ, ਆਈਲੈਟ ਸੈਂਟਰਾਂ ਦੀ ਭਰਮਾਰ ਹੋ ਗਈ ਸੀਗੀ। ਹੁਣ ਆਈਲੈਟ ਸੈਂਟਰ ਘਟ ਗਏ, ਕਾਲਜ ਦੁਬਾਰਾ ਉਹਨਾਂ 'ਚ ਐਡਮਿਸ਼ਨਾਂ ਵੱਧ ਗਈਆਂ, ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਵੱਧ ਗਈਆਂ। ਤੁਸੀਂ
ਉਹ ਤੁਹਾਨੂੰ ਕੀ ਲੱਗਦਾ, ਉਹ ਤੁਹਾਡੇ ਚੰਗੇ ਕੰਮਾਂ ਕਰਕੇ ਕਾਲਜ 'ਚ ਐਡਮਿਸ਼ਨਾਂ ਵੱਧ ਗਈਆਂ ਜਾਂ ਫੋਰਨ ਪਾਲਿਸੀ ਖਰਾਬ ਹੋ ਗਈ ਹੈ ਤਾਂ ਕਰਕੇ ਹੈ?
ਨਹੀਂ, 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 ਨਹੀਂ। ਤੁਸੀਂ ਜਦੋਂ ਬੱਚਿਆਂ ਦਾ ਕਨਫੀਡੈਂਸ ਬਹਾਲ ਹੋ ਗਿਆ ਨਾ, ਬਹੁਤ ਸਾਰੇ ਬੱਚੇ ਤਾਂ ਜਦੋਂ ਸੀਐਮ ਸਾਹਿਬ ਤੋਂ ਨਿਯੁਕਤੀ ਪੱਤਰ ਲੈਣ ਆਉਂਦੇ ਨੇ, ਉਹ ਕਹਿੰਦੇ ਨੇ ਕਿ ਮੈਂ ਫੋਰਨ ਚੋਂ ਆਇਆ, ਕੈਨੇਡਾ ਤੋਂ ਵਾਪਸ ਆਇਆ, ਮੈਂ USA ਤੋਂ ਵਾਪਸ ਆਇਆ। ਇੱਕ ਕਨਫੀਡੈਂਸ ਬਿਲਡ ਕਰਨਾ ਸੀ। ਕਾਂਗਰਸ ਪਾਰਟੀ ਨੇ, ਅਕਾਲੀ ਦਲ, ਬੀਜੇਪੀ ਨੇ ਇੱਕ ਕਨਫੀਡੈਂਸ ਜਿਹੜਾ ਸੀ ਉਹ ਬ੍ਰੇਕ ਕਰਤਾ। ਬੱਚਿਆਂ ਦੇ ਅੰਦਰ ਜਿਹੜੀ ਆ ਪੰਜਾਬ ਦੇ ਪ੍ਰਤੀ ਭਾਵਨਾ ਜਿਹੜੀ ਆ, ਉਹਦੇ ਅੰਦਰ ਕਿਤੇ ਨਾ ਕਿਤੇ ਡਿਸਰੈਸਪੈਕਟ ਪੈਦਾ ਕਰਤੀ। ਕਿਉਂਕਿ ਅਕਾਲੀ ਦਲ ਬੀਜੇਪੀ 'ਚ ਕੀ ਹੋਇਆ ਕਿ ਨਸ਼ੇ ਆ ਗਏ। 10 ਸਾਲ ਦੇ 2007 ਤੋਂ 17 ਤੱਕ ਦੇ ਰੂਲ 'ਚ ਪੰਜਾਬ 'ਚ ਨਸ਼ਿਆਂ ਦਾ ਹੜ੍ਹ ਵਹਾਤਾ। 17 ਤੋਂ ਲੈ ਕੇ 22 ਤੱਕ ਕਹਿਤਾ ਖਜ਼ਾਨਾ ਖਾਲੀ ਆ, ਨੌਕਰੀ ਨਹੀਂ ਦੇ ਸਕਦੇ। ਸੋ ਕੀ ਹੋਇਆ? ਪੰਜਾਬ ਦੇ ਯੂਥ ਦਾ ਮਨੋਬਲ ਟੁੱਟ ਗਿਆ, ਉਹ ਡਿੱਗ ਗਿਆ। ਉਹਨੇ ਕਿਹਾ ਵੀ ਨਹੀਂ, ਪੰਜਾਬ ਨਹੀਂ ਹੁਣ ਖੜਾ ਹੋ ਸਕਦਾ, ਤੇ ਬਾਹਰ ਨੂੰ ਉਹਨੇ ਰੁਖ ਅਖਤਿਆਰ ਕਰ ਲਿਆ। ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਸਪੈਸ਼ਲੀ ਤੁਹਾਡੇ ਚੈਨਲ ਦੇ ਜ਼ਰੀਏ ਧੰਨਵਾਦ ਵੀ ਕਰਨਾ ਚਾਹੂੰਗਾ ਕਿ ਉਹਨਾਂ ਨੇ ਕਨਫੀਡੈਂਸ ਪੈਦਾ ਕਰ ਲਿਆ। ਆ ਯੰਗਸਟਰ, ਨਵੇਂ ਮੁੰਡੇ ਕੁੜੀਆਂ ਤੁਸੀਂ ਦੇਖੋ, ਚਾਹੇ ਬਠਿੰਡਾ, ਚਾਹੇ ਪਟਿਆਲਾ, ਚਾਹੇ ਚੰਡੀਗੜ੍ਹ, ਚਾਹੇ ਲੁਧਿਆਣਾ, ਜਲੰਧਰ, ਜਿਹੜੇ ਮਰਜ਼ੀ ਜਿਹੜਾ ਡਿਸਟ੍ਰਿਕਟ ਦੇਖ ਲਓ, ਉੱਥੇ ਕੀ ਹੋ ਗਿਆ? ਹੁਣ ਉੱਥੇ ਕੋਚਿੰਗ ਸੈਂਟਰ ਖੁੱਲ੍ਹ ਗਏ। ਹੁਣ ਆਈਲੈਟਸ ਦੀ ਜਗ੍ਹਾ ਤੇ ਕੋਚਿੰਗ ਸੈਂਟਰ ਖੁੱਲ੍ਹ ਗਏ। ਕੋਚਿੰਗ ਸੈਂਟਰ ਕਿਸ ਚੀਜ਼ ਦੇ ਨੇ? ਕਿ ਜੀ ਸਬ ਇੰਸਪੈਕਟਰ ਦੀਆਂ ਪੋਸਟਾਂ ਨਿਕਲ ਰਹੀਆਂ ਨੇ, ਇੰਸਪੈਕਟਰ ਦੀਆਂ ਪੋਸਟਾਂ ਨਿਕਲ ਰਹੀਆਂ ਨੇ, ਏਐਸਆਈ ਦੀਆਂ ਪੋਸਟਾਂ ਨਿਕਲ ਰਹੀਆਂ ਨੇਗੀਆਂ, ਪੁਲਿਸ ਦੀਆਂ ਪੋਸਟਾਂ ਨਿਕਲ ਰਹੀਆਂ ਨੇ, ਸਟੈਨੋਗ੍ਰਾਫੀ ਦੀਆਂ ਪੋਸਟਾਂ ਨਿਕਲ ਰਹੀਆਂ ਨੇ, ਮਤਲਬ ਡਿਫਰੈਂਟ ਪੋਸਟਾਂ ਜਿਹੜੀਆਂ ਨਿਕਲ ਰਹੀਆਂ ਨੇਗੀਆਂ, ਟੀਚਰਾਂ ਦੀਆਂ ਪੋਸਟਾਂ ਨਿਕਲ ਰਹੀਆਂ ਨੇ ਕਿ ਜੀ ਇੱਥੇ ਤਾਂ ਅਸੀਂ ਅਪਲਾਈ ਕਰਾਂਗੇ ਔਰ ਮੁਕਾਬਲੇ ਦਾ ਇਮਤਿਹਾਨ ਹੈਗਾ।
ਔਰ ਕੋਈ ਭਾਈ ਭਤੀਜਾਵਾਦ ਨਹੀਂ। ਉਹਦੇ ਅੰਦਰ ਤੁਸੀਂ ਦੇਖੋ ਜਾ ਕੇ, ਚਾਹੇ ਤੁਸੀਂ ਕਵਰ ਕਰ ਲਿਓ, ਬਠਿੰਡਾ, ਜਲੰਧਰ, ਅੰਮ੍ਰਿਤਸਰ, ਵੱਡੇ ਵੱਡੇ ਸ਼ਹਿਰਾਂ 'ਚ ਆਈਲੈਟ ਸੈਂਟਰਾਂ ਦੀ ਜਗ੍ਹਾ ਤੇ ਹੁਣ ਕੋਚਿੰਗ ਸੈਂਟਰ ਆ ਗਏ। ਉੱਥੇ ਬੱਚੇ ਆ ਕੇ ਕੋਚਿੰਗ ਲੈਂਦੇ ਨੇ ਔਰ ਆਪਣੀ ਕਿਸਮਤ ਜਾਂ ਆਪਦਾ ਭਵਿੱਖ ਜਿਹੜਾ ਉਹ ਪੰਜਾਬ ਸਰਕਾਰ 'ਚ ਤਲਾਸ਼ ਰਹੇ ਨੇ।
ਇਕਨੋਮੀ ਨੂੰ ਲੈ ਕੇ ਇੱਕ ਸਭ ਤੋਂ ਵੱਧ ਕ੍ਰਿਟਿਸਿਜ਼ਮ ਜਿਹੜਾ ਆਪੋਜੀਸ਼ਨ ਤੁਹਾਡੇ ਬਾਰੇ ਕਰਦੀ, ਉਹ ਕਹਿੰਦੇ ਕਿ ਇਹ ਸਰਕਾਰ ਨੇ